ਫਤਿਹਗੜ ਚੂੜੀਆਂ ਤੋਂ ਇੱਕ ਦੁੱਖ ਭਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਨੈਟ ਪਲੱਸ ਕੰਪਨੀ ਦੇ ਡੀਲਰ ਵਜੋਂ ਕੰਮ ਕਰ ਰਹੇ ਜੌਨ ਹੰਸ, ਜੋ ਕਿ ਜਿਸ ਦਾ ਕੰਪਿਊਟਰ ਸੈਂਟਰ ਸੀਗਾ ਬਾਠ ਮਾਰਕੀਟ ਵਿਖੇ, ਉਸ ਦੀ ਕ- ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਤੋਂ ਕੰਪਲੇਂਟ ਆਈ ਸੀ, ਜੋ ਠੀਕ ਕਰਨ ਗਿਆ ਸੀ ਤਾਂ ਉਸ ਨੇ ਜਦ ਪੌੜੀ ਉਸ ਦੀ ਅਚਾਨਕ ਅ, ਬਿਜਲੀ ਦੀ ਤਾਰ ਨਾਲ ਲੱਗ ਜਾਂਦੀ ਹੈ ਤਾਂ ਅਚਾਨਕ ਕਰੰਟ ਲੱਗਣ ਨਾਲ ਉਸ ਦੀ ਕੰਪਲੇਂਟ ਠੀਕ ਕਰਦਿਆਂ ਉਸ ਦੀ ਮੌਤ ਹੋ ਗਈ ਹੈ ਤੇ ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਦ ਕਰੰਟ ਲੱਗਦਾ ਹੈ ਤਾਂ ਉਸ ਨੂੰ ਨਜ਼ਦੀਕ ਹੀ ਪ੍ਰਾਈਵੇਟ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਉਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਐਲਾਨਿਆ ਗਿਆ ਤੇ ਪਰਿਵਾਰ ਦਾ ਬਹੁਤ ਰੋ ਰੋ ਕੇ ਅ, ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਉਸ ਦੇ ਪਿੱਛੇ ਤਿੰਨ ਬੱਚੇ ਹਨ ਅਤੇ ਪਤਨੀ, ਇੱਕ ਪਿਤਾ ਹੈ। ਅ, ਤਿੰਨੇ ਹੀ ਬੱਚੇ ਛੋਟੇ ਹਨ, ਦੋ ਗੁੱਡੀਆਂ ਹਨ ਤੇ ਇੱਕ ਬੇਟਾ ਹੈ ਉਹਨਾਂ ਦਾ। ਦੋਵੇਂ ਬੱਚੀਆਂ ਪਲੱਸ ਟੂ ਤੋਂ ਬਾਅਦ ਅਗਲੀ ਜਿਹੜੀ ਉਹਨਾਂ ਦੀ ਸਟੱਡੀ ਚੱਲ ਰਹੀ ਹੈ ਤੇ ਬੇਟਾ ਜਿਹੜਾ ਉਸ ਵੱਲੋਂ ਪਲੱਸ ਵਨ ਦੀ ਪੜ੍ਹਾਈ ਜਿਹੜੀ ਹੈ ਉਹ ਕਰ ਰਿਹਾ। ਪਤਨੀ ਅਤੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਜੌਨ ਹੰਸ ਮੇਰਾ ਬੇਟਾ ਹੈ, ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ ਵਾਈਫਾਈ ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜ੍ਹਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਫਿਰ ਜਿਹੜੀ ਅਹ, ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਤਾਂ ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਨਹੀਂ, ਕਿ- ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ ਤੇ ਗਏ ਹਾਂ ਕੰਮ ਕਰਨ।
ਨਹੀਂ, ਕੀ ਅਹ, ਕਾਹਦੀ ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ, ਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਹਾਂ। ਹੂੰ।
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਤੇ ਉਸੇ ਵੇਲੇ ਅਸੀਂ ਹੋਸ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜਿਆ।
ਹੂੰ।
ਤੇ ਉਸੇ ਵੇਲੇ ਅਸੀਂ ਹਸਪੀਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੋਲਾ ਹਸਪੀਟਲ, ਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ
ਡਿੱਗਦਾ ਸਾਰੇ ਉਹਨਾਂ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਹੁਣ ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ, ਇੱਕੋ ਦਮ ਕਰੰਟ ਲੱਗਾ ਸੀ ਸਰ।
ਇਸ ਦੌਰਾਨ ਹੀ ਇੱਕ ਹੋਰ ਵੀ ਮੰਦਭਾਗੀ ਖਬਰ ਸਾਹਮਣੇ ਉਸ ਵੇਲੇ ਆਈ ਜਦੋਂ ਅ, ਮਿ੍ਤਕ ਜੌਨ ਹੰਸ ਦਾ ਪਤਾ ਲੈਣ ਲਈ ਹਸਪਤਾਲ ਉਸਦੇ ਸਕੇ ਸੰਬੰਧੀ ਜਾ ਰਹੇ ਸਨ ਤਾਂ ਉਹਨਾਂ ਦਾ ਵੀ ਕਾਰ ਐਕਸੀਡੈਂਟ ਹੋ ਗਿਆ। ਉਹ ਵੀ ਐਕਸੀਡੈਂਟ ਅ, ਜਿੱਥੇ ਮਿ੍ਤਕ ਦੇ ਹਸਪਤਾਲ ਸੀਗਾ ਉਸ ਦੇ ਸਾਹਮਣੇ ਹੀ ਹੋਇਆ। ਇੱਕ ਕਾਰ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਜੋ ਕਿ ਡੇਰਾ ਰੋਡ ਤੇ ਸਨ। ਉਹ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਉਹਨਾਂ ਨੂੰ ਵੀ ਉਸੇ ਹੀ ਹਸਪਤਾਲ ਅਜਨਾਲਾ ਰੋਡ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਅ, ਜੌਨ ਹੰਸ ਦੀ ਮਿ੍ਤਕ ਦੇਹ ਪਈ ਸੀ। ਤੁਹਾਨੂੰ ਦੱਸ ਦਈਏ ਕਿ ਜ- ਮ- ਮਿ੍ਤਕ ਜੌਨ ਹੰਸ ਦਾ ਜਦ ਪਤਾ ਲੈਣ ਲਈ ਉਹਨਾਂ ਨੂੰ ਪਤਾ ਲੱਗਾ ਕਿ ਮਿ੍ਤਕ ਜੌਨ ਹੰਸ ਦੀ ਮੌਤ ਹੋ ਗਈ ਹੈ, ਤਾਂ ਉਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਹਸਪਤਾਲ ਜਾ ਰਹੇ ਸਨ। ਉਹਨਾਂ ਦੀ ਮੋਟਰਸਾਈਕਲ ਨੂੰ ਵੀ ਕਾਰ ਨੇ ਟੱਕਰ ਮਾਰੀ ਅਤੇ ਕਾਰ ਦੀ ਟੱਕਰ ਨਾਲ ਉਹਨਾਂ ਦੀ ਸਾਰੀ ਹੀ ਇਹ ਜਿਹੜੀ ਲੱਤ ਆ ਉਸ ਨੂੰ ਕਾਫੀ ਫ੍ਰੈਕਚਰ ਅਤੇ ਜ਼ਖਮ ਆਏ ਹਨ।
ਪ੍ਰੇਮ ਸੀ। ਅਸੀਂ ਉੱਥੇ ਆਪਣਾ ਸਾਡਾ ਹੈਗਾ ਸੀ, ਆਪਣਾ ਹੀ ਬੰਦਾ ਰਿਸ਼ਤੇਦਾਰ ਸੀ ਉਹਦੇ ਅਸੀਂ, ਉਹ ਹੈਪੀ ਸੀ ਉਹਦਾ ਨਾਂ, ਉਹਦਾ ਪਤਾ ਲੈਣ ਗਏ ਹਾਂ ਅਤੇ ਉਹ ਵਿਚਾਰੇ ਨੂੰ ਬੱਤੀ ਲੱਗੀ ਸੀ ਅਤੇ ਉਹ ਉੱਥੇ ਦਾਖਲ ਸੀ ਅਤੇ ਉਹਨੂੰ ਅਸੀਂ ਪਤਾ ਲੈਣ ਗਏ ਅਤੇ ਉਹ ਕਾਰ ਵਾਲਾ ਉੱਥੋਂ ਨਿਕਲਿਆ ਲਾਗੋਂ, ਕਾਰ ਵਾਲੇ ਨੇ ਸਾਈਡ ਮਾਰੀ ਆ ਅਤੇ ਅਸੀਂ ਡਿੱਗ ਪਏ, ਸੱਟ ਲੱਗ ਗਈ ਲੱਤ 'ਤੇ, ਕੱਟ ਵਾਹਵਾ ਤਗੜਾ ਪੈ ਗਿਆ ਕੱਟ। ਅਸੀਂ ਦੋ ਜਣੇ ਹਾਂ, ਦੂਜਾ ਮੁੰਡਾ ਸੀ ਮੇਰਾ, ਉਹ ਚਲਾਉਣ ਡਿਆ ਸੀ ਅੱਗੇ। ਹਾਂਜੀ, ਅਤੇ ਮੈਂ ਮਗਰ ਬੈਠਾ ਹਾਂ।
ਮੇਰਾ ਨਾਮ ਸੋਨੂ ਜੀ। ਮੈਂ ਹੈਪੀ ਭਾਈ ਨਾਲ ਕੰਮ ਕਰਦਾ ਹਾਂ ਅਤੇ ਉਹਨਾਂ ਦੀ ਡੈਥ ਹੋ ਗਈ, ਇਸੇ ਕਰਕੇ ਅਤੇ ਉਹਨਾਂ ਦਾ ਪਤਾ ਲੈਣ ਜਾਣ ਡੇ ਹਾਂ ਅਤੇ ਰਾਤ ਸਾਨੂੰ ਕਾਰ ਨੇ ਐਕਸੀਡੈਂਟ ਲਾ ਮਾਰਿਆ ਅਤੇ ਉਹ ਗੱਡੀ ਯਾਨੀ ਕਿ ਲਾਗੋਂ ਦੀ ਕੱਢੀ ਉਹਨੇ ਸਾਨੂੰ ਕੱਟ ਮਾਰ ਕੇ ਅਤੇ ਨਾਲ ਹੀ ਉਹਨੂੰ ਅਸੀਂ ਮੋਟਰਸਾਈਕਲ ਦੇ ਅੱਗੇ ਨਾਲ ਸਾਡਾ ਮੋਟਰਸਾਈਕਲ ਟੁੱਟ ਗਿਆ ਅਤੇ ਨਾਲ ਹੀ ਸੱਟ ਲੱਗ ਗਈ ਡੈਡੀ ਦੇ। ਮੋਟਰਸਾਈਕਲ ਵੀ ਸਾਡਾ ਸਪਲੈਂਡਰ ਸੀ ਅਤੇ ਉਹ ਵੀ ਕਾਫੀ ਟੁੱਟ ਗਿਆ ਮੋਟਰਸਾਈਕਲ ਸਾਡਾ। ਨਹੀਂ, ਰੋਕ ਕੇ ਗਿਆ ਸੀ। ਹਾਂਜੀ।